ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਵਿੱਚੋਂ ਬੁੱਧ ਧਰਮ ਅੰਕ ਸੱਤ। ਮਹਾਤਮਾ ਬੁੱਧ ਦੀ ਸਿੱਖਿਆ ਬੜੀ ਸਿੱਧੀ ਸਾਦੀ ਤੇ ਸਰਲ ਸੀ ਤੇ ਹਰ ਇੱਕ ਦੇ ਸਮਝ ਆਉਣ ਵਾਲੀ ਸੀ। ਮਹਾਤਮਾ ਬੁੱਧ ਆਪਣੇ ਚੇਲਿਆਂ ਨੂੰ ਕਹਿੰਦੇ ਸਨ ਕਿ ਜਦੋਂ ਜ਼ਮੀਨ ਤੇ ਤੁਰੋ ਤਾਂ ਚਾਰ ਫੁੱਟ ਤੋਂ ਅੱਗੇ ਨਾ ਵੇਖੋ, ਜੇ ਔਰਤ ਦਿਸ ਪਵੇ ਤਾਂ ਅੱਖਾਂ ਬੰਦ ਕਰ ਲਓ, ਜੇ ਵੇਖਣਾ ਹੀ ਪੈ ਜਾਵੇ ਤਾਂ ਹੱਥ ਨਾ ਲਾਇਓ, ਛੂਹਿਓ ਨਾ, ਜੇ ਛੂਹਣਾ ਪੈ ਜਾਵੇ ਤਾਂ ਬੋਲਿਓ ਨਾ, ਜੇ ਬੋਲਣਾ ਪੈ ਜਾਵੇ ਤਾਂ ਫਿਰ ਹੋਸ਼ ਨਾ ਗਵਾ ਦਿਓ। ਬੁੱਧ ਨੇ ਇਹ ਵੀ ਕਿਹਾ ਕਿ ਮਿੱਟੀ ਨਹੀਂ ਛੂਹਣੀ ਚਾਹੀਦੀ ਕਿਉਂਕਿ ਇਸ ਨਾਲ ਵੀ ਕਾਮ ਉਪਜਦਾ ਹੈ। ਇਹ ਸਾਰੀਆਂ ਮਨ ਦੀਆਂ ਗੱਲਾਂ ਹਨ, ਪਰ ਜਿਸ ਤਰ੍ਹਾਂ ਆਮ ਹੀ ਹੁੰਦਾ ਲੋਕਾਂ ਨੇ ਬੁੱਧ ਦੀਆਂ ਗੱਲਾਂ ਦੇ ਉਲਟ ਮਤਲਬ ਕੱਢ ਲਏ, ਜਿਵੇਂ ਸਾਰੇ ਧਰਮ ਹੀ ਕੱਢ ਲੈਂਦੇ ਹਨ। ਮਿਸਾਲ ਦੇ ਤੌਰ ਤੇ ਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਤੇ ਬਿਰਾਜਮਾਨ ਕਰਕੇ ਦੇਹਧਾਰੀ ਗੁਰੂਆਂ ਦੀ ਸਮਾਪਤੀ ਕਰ ਦਿੱਤੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਜ਼ਾਹਰਾ ਜ਼ਹੂਰ ਪ੍ਰਗਟ ਗੁਰਾਂ ਦੀ ਦੇਹ ਦੇ ਤੌਰ ਤੇ ਮੰਨਣ ਦਾ ਹੁਕਮ ਦਿੱਤਾ, ਪਰ ਇਸ ਦਾ ਮਤਲਬ ਸਿੱਖਾਂ ਨੇ ਉਲਟ ਕੱਢ ਲਿਆ। ਦਾਤਣਾਂ ਰੱਖਣੀਆਂ, ਚਾਹ ਦਾ ਭੋਗ, ਰੋਟੀ ਦਾ ਭੋਗ, ਉੱਤੇ ਰਜਾਈਆਂ ਦੇਣੀਆਂ, ਗਰਮੀਆਂ ਨੂੰ ਕੂਲਰ ਲਾਉਣੇ, ਹੀਟਰ ਲਾਉਣੇ, ਸਿਰ ਤੇ ਚੁੱਕ ਕੇ ਸੈਰ ਕਰਵਾਉਣੀ ਤੇ ਇਸ ਤਰ੍ਹਾਂ ਦੇ ਹੋਰ ਸਾਰੇ ਟਸ਼ਨ ਲੋਕਾਂ ਨੇ ਗੁਰੂਆਂ ਦੀ ਇੱਛਾ ਦੇ ਉਲਟ ਆਪ ਹੀ ਬਣਾ ਲਏ ਹਨ। ਬਿਲਕੁਲ ਇਸੇ ਤਰ੍ਹਾਂ ਹੀ ਬੁੱਧ ਦੇ ਉਪਦੇਸ਼ਾਂ ਨਾਲ ਹੋਇਆ। ਕਹਿੰਦੇ ਹਨ ਕਿ ਇੱਕ ਵਾਰ ਕੁਝ ਭਿਕਸ਼ੂ ਜਾ ਰਹੇ ਸਨ। ਦਰਿਆ ਦੇ ਉਰਲੇ ਪਾਸੇ ਇੱਕ ਸੁੰਦਰ ਔਰਤ ਕੀਮਤੀ ਕੱਪੜੇ ਪਾ ਕੇ ਖੜ੍ਹੀ ਸੀ। ਉਸ ਔਰਤ ਨੇ ਭਿਕਸ਼ੂਆਂ ਨੂੰ ਬੇਨਤੀ ਕੀਤੀ ਕਿ ਮੈਨੂੰ ਕੁੱਛੜ ਚੁੱਕ ਕੇ ਦਰਿਆ ਪਾਰ ਕਰਵਾ ਦਿਓ ਤਾਂ ਕਿ ਮੈਂ ਕਿਤੇ ਭਿੱਜ ਨਾ ਜਾਵਾਂ। ਉਸਨੇ ਇੰਨੇ ਭੋਲੇਪਣ ਤੇ ਅਪਣੱਤ ਨਾਲ ਬੇਨਤੀ ਕੀਤੀ ਕਿ ਇੱਕ ਭਿਕਸ਼ੂ ਨੇ ਕੁੱਛੜ ਚੁੱਕ ਕੇ ਉਹਨੂੰ ਦਰਿਆ ਪਾਰ ਕਰਵਾ ਦਿੱਤਾ। ਗੱਲ ਖਤਮ ਹੋ ਗਈ। ਉਹ ਔਰਤ ਆਪਣੇ ਰਾਹ ਚਲੀ ਗਈ, ਭਿਕਸ਼ੂ ਆਪਣੇ ਰਾਹ ਪੈ ਗਏ। ਰਾਹ ਵਿੱਚ ਤੁਰੇ ਜਾਂਦਿਆਂ ਘੜੀ ਮੁੜੀ ਕੋਈ ਨਾ ਕੋਈ ਭਿਕਸ਼ੂ ਇਹੋ ਗੱਲ ਛੇੜ ਕੇ ਉਸ ਭਿਕਸ਼ੂ ਨੂੰ ਜਿਹਨੇ ਦਰਿਆ ਪਾਰ ਕਰਵਾਇਆ ਸੀ ਝਿੜਕਾਂ ਮਾਰਨ ਲੱਗ ਪੈਣ ਕਿ ਤੂੰ ਉਸ ਔਰਤ ਨੂੰ ਛੂਹਿਆ ਹੀ ਕਿਉਂ? ਉਹ ਭਾਵੇਂ ਜਿੱਦਾਂ ਮਰਜ਼ੀ ਦਰਿਆ ਪਾਰ ਕਰਦੀ, ਤੈਨੂੰ ਕੀ ਲੋੜ ਪਈ ਸੀ ਉਹਨੂੰ ਕੁੱਛੜ ਚੁੱਕਣ ਦੀ? ਠਰਕੀ ਨਾ ਹੋਵੇ ਕਿਤੋਂ ਦਾ। ਅਖੀਰ ਉਸ ਭਿਕਸ਼ੂ ਨੇ ਕਿਹਾ, ਸ਼ਰਮ ਕਰੋ, ਠਰਕੀ ਮੈਂ ਆ ਕਿ ਤੁਸੀਂ? ਮੈਂ ਤਾਂ ਥੋੜ੍ਹੇ ਚਿਰ ਲਈ ਉਹਨੂੰ ਕੁੱਛੜ ਚੁੱਕਿਆ ਤੇ ਫਿਰ ਉਤਾਰ ਦਿੱਤਾ, ਤੁਸੀਂ ਅਜੇ ਵੀ ਉਹਨੂੰ ਕੁੱਛੜ ਚੁੱਕੀ ਫਿਰਦੇ ਹੋ। ਬੁੱਧ ਨੇ ਬਹੁਤ ਸਮੇਂ ਤੱਕ ਔਰਤ ਨੂੰ ਦੀਕਸ਼ਾ ਨਹੀਂ ਦਿੱਤੀ ਕਿਉਂਕਿ ਔਰਤ ਗੁਰੂ ਨਹੀਂ ਬਣ ਸਕਦੀ, ਪਰ ਚੇਲੀ ਬੜੀ ਛੇਤੀ ਬਣ ਜਾਂਦੀ। ਔਰਤ ਬਹੁਤਾ ਕਰਕੇ ਆਪਣੇ ਤੇ ਆਪਣੇ ਪਰਿਵਾਰ ਰਿਸ਼ਤੇਦਾਰਾਂ ਤੱਕ ਹੀ ਸੀਮਤ ਰਹਿੰਦੀ ਹੈ। ਔਰਤਾਂ ਹਮੇਸ਼ਾ ਅੰਤਰਮੁਖੀ ਹੁੰਦੀਆਂ ਹਨ, ਜਦੋਂ ਕਿ ਮਨੁੱਖ ਬਾਹਰਮੁਖੀ ਹੁੰਦੇ ਹਨ। ਦੂਸਰੇ ਸ਼ਬਦਾਂ ਵਿੱਚ ਕਿਹਾ ਜਾਵੇ ਤਾਂ ਔਰਤ ਨੂੰ ਗੁਰੂ ਬਣਨਾ ਓਨਾ ਹੀ ਔਖਾ ਹੈ ਜਿੰਨਾ ਬੰਦੇ ਨੂੰ ਮਾਂ ਬਣਨਾ। ਇਸਤਰੀ ਦਾ ਦਾਇਰਾ ਬਹੁਤ ਛੋਟਾ ਹੁੰਦਾ ਹੈ, ਬਸ ਆਪਣੇ ਘਰ ਤੋਂ ਗੁਆਂਢੀਆਂ ਦੇ ਘਰ ਤੱਕ, ਜਦੋਂ ਕਿ ਬੰਦੇ ਦੀ ਰੁਚੀ ਦੁਨੀਆ ਦੇ ਸਾਰੇ ਮੁਲਕਾਂ ਤੱਕ ਹੁੰਦੀ ਹੈ। ਕਹਿੰਦੇ ਹਨ ਕਿ ਇੱਕ ਵਾਰ ਭਾਰਤ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਇੱਕ ਸਮਾਗਮ ਵਿੱਚ ਗਈ। ਉੱਥੇ ਇੱਕ ਹੋਰ ਔਰਤ ਵੀ ਆਈ ਹੋਈ ਸੀ ਜਿਸ ਨੇ ਆਪਣੇ ਹੱਥੀਂ ਸੋਨੇ ਦੀਆਂ ਚੂੜੀਆਂ ਤੇ ਹੋਰ ਗਹਿਣੇ ਪਾਏ ਹੋਏ ਸਨ।
ਇੰਦਰਾ ਗਾਂਧੀ ਨੂੰ ਚੂੜੀਆਂ ਦਾ ਉਹ ਡਿਜ਼ਾਈਨ ਇੰਨਾ ਪਸੰਦ ਆਇਆ ਕਿ ਉਹ ਆਪ ਉਸ ਔਰਤ ਕੋਲ ਗਈ ਤੇ ਉਹਦਾ ਹੱਥ ਫੜ ਕੇ ਚੂੜੀਆਂ ਦਾ ਡਿਜ਼ਾਈਨ ਵੇਖਿਆ ਤੇ ਪ੍ਰਸ਼ੰਸਾ ਕੀਤੀ। ਉੱਥੇ ਮੌਜੂਦ ਰਾਜਨੀਤਿਕ ਲੀਡਰ ਤੇ ਵੱਡੇ ਵੱਡੇ ਅਫਸਰ ਇਹ ਵੇਖ ਕੇ ਹੈਰਾਨ ਹੋ ਗਏ। ਅਖਬਾਰਾਂ ਨੇ ਵੀ ਇਹ ਗੱਲ ਪਹਿਲੇ ਸਫ਼ੇ ਤੇ ਛਾਪੀ, ਜਿਸ ਤੋਂ ਇਹ ਪ੍ਰਭਾਵ ਮਿਲਦਾ ਸੀ ਕਿ ਭਾਵੇਂ ਕੋਈ ਔਰਤ ਜਿੰਨੇ ਮਰਜ਼ੀ ਉੱਚੇ ਅਹੁਦੇ ਤੇ ਹੋਵੇ, ਸਭ ਤੋਂ ਪਹਿਲਾਂ ਉਹ ਇੱਕ ਔਰਤ ਹੀ ਹੁੰਦੀ ਹੈ ਤੇ ਉਹਦੇ ਸੋਚ ਸਵਾਦ ਵੀ ਔਰਤਾਂ ਵਾਲੇ ਹੀ ਹੁੰਦੇ ਹਨ। ਬੁੱਧ ਧਰਮ ਸਿੱਖ ਧਰਮ ਨਾਲ ਕਾਫੀ ਮਿਲਦਾ ਜੁਲਦਾ ਹੈ। ਜੋ ਕੁਝ ਸਿੱਖ ਗੁਰੂਆਂ ਨਾਲ ਵਾਪਰਿਆ, ਉਹੀ ਕੁਝ ਬੁੱਧ ਧਰਮ ਤੇ ਜੈਨ ਧਰਮ ਨਾਲ ਵੀ ਵਾਪਰਿਆ। ਜਿਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੂੰ ਉਹਨਾਂ ਦੇ ਸਕੇ ਭਰਾ ਪ੍ਰਿਥਵੀ ਚੰਦ ਨੇ ਇੱਕ ਹਿੰਦੂ ਚੰਦੂ ਸਵਾਈਏ ਨਾਲ ਗੰਢ ਧੁੱਪ ਕਰਕੇ ਤੱਤੀਆਂ ਲੋਹਾਂ ਤੇ ਬਿਠਾ ਕੇ ਤਸੀਹੇ ਦੇ ਕੇ ਸ਼ਹੀਦ ਕਰਵਾਇਆ ਸੀ, ਇਸੇ ਤਰ੍ਹਾਂ ਹੀ ਮਹਾਤਮਾ ਬੁੱਧ ਦੇ ਚਚੇਰੇ ਭਰਾ ਦੇਵਦੱਤ ਨੇ ਉਸ ਵੇਲੇ ਦੇ ਹਿੰਦੂ ਤੇ ਬ੍ਰਾਹਮਣ ਕੱਟੜਵਾਦੀਆਂ ਨਾਲ ਮਿਲੀ ਭੁਗਤ ਕਰਕੇ ਉਹਨਾਂ ਨੂੰ ਮਰਵਾਉਣ ਦੀਆਂ ਕਈ ਅਸਫਲ ਕੋਸ਼ਿਸ਼ਾਂ ਕੀਤੀਆਂ। ਬੁੱਧ ਤੇ ਪਾਗਲ ਹਾਥੀ ਛੱਡਿਆ ਤੇ ਧਿਆਨ ਕਰਦੇ ਤੇ ਪੱਥਰ ਰੇੜ੍ਹ ਦਿੱਤੇ, ਜਿਵੇਂ ਗੁਰੂ ਨਾਨਕ ਤੇ ਵਲੀ ਕੰਧਾਰੀ ਨੇ ਪਹਾੜੀ ਤੋਂ ਰੇੜ੍ਹੇ ਸਨ। ਉਂਝ ਤਾਂ ਬੁੱਧ ਬਿਆਸੀ ਸਾਲ ਦੀ ਉਮਰ ਵਿੱਚ ਜ਼ਹਿਰੀਲੇ ਕਰੇਲਿਆਂ ਦੀ ਸਬਜ਼ੀ ਖਾ ਕੇ ਮਰੇ ਸਨ, ਪਰ ਕਈ ਕਹਿੰਦੇ ਹਨ ਕਿ ਇਸ ਵਿੱਚ ਵੀ ਦੇਵਦੱਤ ਦਾ ਹੱਥ ਸੀ, ਨਹੀਂ ਤਾਂ ਉਹ ਕਰੇਲਿਆਂ ਦੀ ਸਬਜ਼ੀ ਤਾਂ ਹੋਰ ਵੀ ਕਈਆਂ ਨੇ ਖਾਧੀ ਸੀ, ਫਿਰ ਉਹ ਕਿਉਂ ਨਾ ਮਰੇ? ਚਲੋ ਜੋ ਵੀ ਹੋਵੇ, ਬੁੱਧ ਦਾ ਕਾਫੀ ਕੁਝ ਸਿੱਖ ਗੁਰੂਆਂ ਵਰਗਾ ਹੀ ਸੀ। ਜਿਵੇਂ ਸਿੱਖਾਂ ਦੇ ਕਈ ਫਿਰਕੇ ਬਣ ਗਏ ਹਨ, ਇਸੇ ਤਰ੍ਹਾਂ ਹੀ ਬੁੱਧ ਧਰਮ ਦੇ ਵੀ ਪੈਂਦੀ ਸੱਟੇ ਹੀ ਹੀਨਯਾਨ ਤੇ ਮਹਾਯਾਨ ਦੋ ਵੱਡੇ ਫਿਰਕੇ ਬਣ ਗਏ। ਹੀਨਯਾਨ ਇੱਕ ਬੰਦੇ ਦੇ ਚਲਾਉਣ ਵਾਲੀ ਬੇੜੀ ਨੂੰ ਕਹਿੰਦੇ ਨੇ ਤੇ ਇਸ ਮਤ ਨਾਲ ਸੰਬੰਧਿਤ ਭਿਕਸ਼ੂਆਂ ਦਾ ਵਿਚਾਰ ਹੈ ਕਿ ਬੰਦੇ ਨੂੰ ਇਕੱਲੇ ਹੀ ਮੋਕਸ਼ ਪਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਪਰ ਮਹਾਯਾਨ ਵਾਲੇ, ਮਹਾਯਾਨ ਅਰਥਾਤ ਵੱਡੇ ਬੇੜੇ ਵਾਲਿਆਂ ਦਾ ਵਿਚਾਰ ਹੈ ਕਿ ਵੱਡੀ ਬੇੜੀ ਦੇ ਪੂਰ ਵਾਂਗ ਸਾਰਿਆਂ ਨੂੰ ਹੀ ਨਾਲ ਲੈ ਕੇ ਮੋਕਸ਼ ਪ੍ਰਾਪਤ ਕਰਨਾ ਚਾਹੀਦਾ ਹੈ। ਸਿੱਖ ਧਰਮ ਵੀ ਇਹੀ ਕਹਿੰਦਾ, ਆਪ ਤਰੈ ਸਗਲੇ ਕੁਲ ਤਾਰੈ। ਬੁੱਧ ਬਿਆਲੀ ਸਾਲ ਲੋਕਾਂ ਨੂੰ ਉਪਦੇਸ਼ ਦਿੰਦੇ ਰਹੇ। ਗੁਰੂ ਨਾਨਕ ਜੀ ਵਾਂਗ ਉਹ ਵੀ ਦੇਸ਼ਾਂ ਦੇਸ਼ਾਂਤਰਾਂ ਵਿੱਚ ਗਏ। ਜਿੰਨਾ ਚਿਰ ਬੁੱਧ ਜਿਉਂਦੇ ਰਹੇ, ਉਹਨਾਂ ਦੇ ਉਪਦੇਸ਼ਾਂ ਨੂੰ ਕਿਸੇ ਨੇ ਲਿਖਤੀ ਰੂਪ ਨਾ ਦਿੱਤਾ, ਪਰ ਉਹਨਾਂ ਦੇ ਮਰਨ ਤੋਂ ਬਾਅਦ ਬੁੱਧ ਧਰਮ ਹੋਰ ਕਈ ਟੁਕੜਿਆਂ ਵਿੱਚ ਵੰਡਿਆ ਗਿਆ। ਸਿੱਖ ਧਰਮ ਦੇ ਉਲਟ ਬੁੱਧ ਧਰਮ ਤੇ ਜੈਨ ਧਰਮ ਵਿੱਚ ਇਸਤਰੀ ਦਾ ਕੋਈ ਸਥਾਨ ਨਹੀਂ ਸੀ। ਬੁੱਧ ਦੀ ਮਤਰੇਈ ਮਾਂ ਤੇ ਚਾਚੀ ਨੇ ਬੁੱਧ ਦੀ ਬਹੁਤ ਵਧੀਆ ਪਾਲਣਾ ਕੀਤੀ। ਜਦੋਂ ਦੀਕਸ਼ਾ ਲੈਣ ਆਈ ਤਾਂ ਮਹਾਤਮਾ ਬੁੱਧ ਉਸ ਤੇ ਅਹਿਸਾਨਾਂ ਕਰਕੇ ਇਨਕਾਰ ਨਾ ਕਰ ਸਕੇ। ਦੀਕਸ਼ਾ ਤਾਂ ਦੇ ਦਿੱਤੀ ਤੇ ਦੀਕਸ਼ਾ ਦੇਣ ਨਾਲ ਹੋਰ ਔਰਤਾਂ ਦਾ ਵੀ ਰਾਹ ਖੁੱਲ੍ਹ ਗਿਆ। ਪਰ ਬੁੱਧ ਨੇ ਉਦੋਂ ਹੀ ਕਹਿ ਦਿੱਤਾ ਸੀ ਕਿ ਮੇਰਾ ਧਰਮ ਜਿਹੜਾ ਪੰਜ ਹਜ਼ਾਰ ਸਾਲ ਚੱਲਣਾ ਸੀ, ਹੁਣ ਮਸਾਂ ਪੰਜ ਸੌ ਸਾਲ ਹੀ ਚੱਲ ਸਕੇਗਾ। ਇਹੋ ਜਿਹੇ ਵਿਚਾਰ ਜੈਨ ਧਰਮ ਦੇ ਵੀ ਹਨ। ਮੁਸਲਮਾਨਾਂ ਵਿੱਚ ਵੀ ਔਰਤ ਦਾ ਅਧਿਕਾਰ ਘੱਟ ਹੀ ਹੈ। ਇੱਥੋਂ ਤੱਕ ਕਿ ਜੇ ਔਰਤ ਦੀ ਗਵਾਹੀ ਅਦਾਲਤ ਵਿੱਚ ਹੋਵੇ ਤਾਂ ਜੇ ਦੋ ਔਰਤਾਂ ਇੱਕੋ ਹੀ ਗੱਲ ਕਹਿਣ ਤਾਂ ਇੱਕ ਗਵਾਹੀ ਮੰਨੀ ਜਾਂਦੀ ਹੈ। ਤਿੰਨ ਵਾਰ ਤਲਾਕ ਕਹਿਣ ਮਾਤਰ ਤੇ ਹੀ ਤਲਾਕ ਹੋ ਜਾਂਦਾ ਹੈ। ਇਹ ਵੀ ਕੋਈ ਜ਼ਰੂਰੀ ਨਹੀਂ ਕਿ ਇੱਕੋ ਸਮੇਂ ਤੇ ਹੀ ਤਿੰਨ ਵਾਰ ਤਲਾਕ ਕਹਿਣਾ। ਮੰਨ ਲਓ ਕਿਸੇ ਨੇ ਗੁੱਸੇ ਵਿੱਚ ਆ ਕੇ ਇੱਕ ਵਾਰ ਤਲਾਕ ਕਹਿ ਦਿੱਤਾ, ਫਿਰ ਉਸਨੇ ਆਪਣੇ ਗੁੱਸੇ ਉੱਤੇ ਕਾਬੂ ਪਾ ਲਿਆ। ਦੋ ਤਿੰਨ ਸਾਲ ਬਾਅਦ ਉਸ ਨੂੰ ਫਿਰ ਗੁੱਸਾ ਆਇਆ ਤਾਂ ਉਸਨੇ ਫਿਰ ਤਲਾਕ ਆਖ ਦਿੱਤਾ, ਤਾਂ ਸਮਝੋ ਦੋ ਵਾਰ ਤਲਾਕ ਹੋ ਗਿਆ।
ਇੱਕ ਸਾਲ ਬਾਅਦ ਜੇ ਉਹ ਖਤ ਪਾ ਦੇਵੇ ਜਿਸ ਵਿੱਚ ਲਿਖਿਆ ਹੋਵੇ ਕਿ ਮੈਂ ਤੈਨੂੰ ਤਲਾਕ ਦਿੰਦਾ, ਤਾਂ ਸਮਝੋ ਤਿੰਨ ਵਾਰ ਤਲਾਕ ਹੋ ਗਿਆ। ਬਸ ਪਹਿਲਾ ਵਿਆਹ ਤੜਕ ਕਰਕੇ ਟੁੱਟ ਗਿਆ। ਹੱਕ ਮਹਿਰ ਜੇ ਤੈਅ ਨਾ ਕੀਤਾ ਹੋਵੇ ਤੇ ਲਿਖਤ ਵਿੱਚ ਨਾ ਲਿਆਂਦਾ ਹੋਵੇ ਤਾਂ ਰੁਪਈਏ ਸਵਾ ਰੁਪਈਏ ਦਾ ਹੀ ਤੈਅ ਹੈ। ਅਰਥਾਤ ਜਦੋਂ ਕੋਈ ਮੁਸਲਮਾਨ ਆਪਣੀ ਪਤਨੀ ਨੂੰ ਤਲਾਕ ਦੇ ਦੇਵੇ ਤਾਂ ਉਹ ਹੱਕ ਮਹਿਰ ਲੈਣ ਦਾ ਕਾਨੂੰਨੀ ਅਧਿਕਾਰ ਰੱਖਦੀ ਹੈ। ਹਜ਼ਰਤ ਮੁਹੰਮਦ ਸਾਹਿਬ ਜੀ ਵੇਲੇ ਤਾਂ ਇਹ ਬਹੁਤ ਹੀ ਘੱਟ ਸੀ, ਮਸਾਂ ਇੱਕ ਜਾਂ ਸਵਾ ਰੁਪਏ ਦੇ ਬਰਾਬਰ। ਇਸੇ ਲਈ ਤਲਾਕ ਨੂੰ ਰੋਕਣ ਲਈ ਹੱਕ ਮਹਿਰ ਅੱਜ ਕੱਲ੍ਹ ਪੰਜ ਪੰਜ ਲੱਖ ਤੇ ਦਸ ਦਸ ਲੱਖ ਰੁਪਏ ਤੱਕ ਦਾ ਲਿਖਵਾਇਆ ਜਾਂਦਾ ਹੈ। ਪਰ ਮੁਕਲਾਵੇ ਵਾਲੇ ਦਿਨ ਜੇ ਦੁਲਹਾ ਦੁਲਹਨ ਅੱਗੇ ਸ਼ਰਤ ਰੱਖੇ ਕਿ ਮੈਂ ਅੰਦਰ ਪੈਰ ਤਦ ਰੱਖਣਾ ਜੇ ਹੱਕ ਮਹਿਰ ਘੱਟ ਕਰੇਂਗੀ ਤਾਂ, ਨਹੀਂ ਤੇ ਮੈਂ ਚੱਲਿਆ, ਤਾਂ ਫਿਰ ਅਜੀਬ ਮੁਸੀਬਤ ਆ ਖੜ੍ਹੀ ਹੁੰਦੀ ਹੈ। ਆਮ ਤੌਰ ਤੇ ਇਹ ਮਾਫ ਕਰਨਾ ਹੀ ਪੈਂਦਾ, ਨਹੀਂ ਤਾਂ ਵਿਆਹ ਹੋਇਆ ਵੀ ਕੋਈ ਮਾਇਨੇ ਨਹੀਂ ਰੱਖਦਾ। ਹਾਂ, ਮੁਹੰਮਦ ਸਾਹਿਬ ਨੇ ਔਰਤ ਦੇ ਹੱਕ ਵਿੱਚ ਇਹ ਇੱਕ ਗੱਲ ਰੱਖੀ ਹੈ ਕਿ ਜੇ ਕੋਈ ਮੁਸਲਮਾਨ ਆਪਣੀ ਬੇਕਸੂਰ ਤੇ ਭੋਲੀ ਭਾਲੀ ਪਤਨੀ ਨੂੰ ਤਲਾਕ ਦੇ ਦੇਵੇ ਤੇ ਬਾਅਦ ਵਿੱਚ ਉਸ ਨੂੰ ਪਛਤਾਵਾ ਹੋਵੇ ਤਾਂ ਤਲਾਕਸ਼ੁਦਾ ਔਰਤ ਨੂੰ ਉਹ ਮੁੜ ਕੇ ਆਪਣੇ ਘਰ ਨਹੀਂ ਲਿਆ ਸਕਦਾ ਜਿੰਨਾ ਚਿਰ ਹਲਾਲਾ ਨਾ ਕਰ ਲਵੇ। ਹਲਾਲਾ ਕਰਨ ਵਾਸਤੇ ਉਸ ਕੁੜੀ ਦਾ ਵਿਆਹ ਪਹਿਲਾਂ ਇੱਕ ਹੋਰ ਬੰਦੇ ਨਾਲ ਹੋਵੇਗਾ, ਫਿਰ ਉਹ ਕੁੜੀ ਉਸ ਬੰਦੇ ਨਾਲ ਪਤੀ ਪਤਨੀ ਦੇ ਤੌਰ ਤੇ ਰਾਤ ਗੁਜ਼ਾਰੇਗੀ, ਫਿਰ ਉਹ ਬੰਦਾ ਉਸ ਨੂੰ ਤਲਾਕ ਦੇਵੇਗਾ ਤੇ ਫਿਰ ਉਹ ਪਹਿਲਾ ਬੰਦਾ ਉਸ ਨਾਲ ਦੁਬਾਰਾ ਨਿਕਾਹ ਕਰ ਸਕਦਾ। ਇਹ ਤਰੀਕਾ ਮੁਹੰਮਦ ਸਾਹਿਬ ਨੇ ਇਸ ਕਰਕੇ ਰੱਖਿਆ ਕਿ ਐਵੇਂ ਕੋਈ ਲਾਹਣ ਦੇ ਦੋ ਘੁੱਟ ਪੀ ਕੇ ਪਤਨੀ ਨੂੰ ਤਲਾਕ ਨਾ ਦੇ ਦੇਵੇ। ਮਹਾਤਮਾ ਬੁੱਧ ਤੇ ਜੈਨੀਆਂ ਦੇ ਗੁਰੂ ਮਹਾਵੀਰ ਦੋਵੇਂ ਸਮਕਾਲੀ ਸਨ, ਦੋਵੇਂ ਹੀ ਬਿਹਾਰ ਦੇ ਰਹਿਣ ਵਾਲੇ ਸਨ। ਦੋਵੇਂ ਅੱਜ ਤੋਂ ਪੱਚੀ ਕੁ ਸੌ ਸਾਲ ਪਹਿਲਾਂ ਹੋਏ। ਉਹ ਇੰਨਾ ਇਕੱਠੇ ਵਿਚਰੇ ਕਿ ਇੱਕ ਵਾਰ ਦੋਵੇਂ ਹੀ ਇੱਕੋ ਹੀ ਸਰਾਂ ਵਿੱਚ ਠਹਿਰੇ, ਪਰ ਫਿਰ ਵੀ ਦੋਵੇਂ ਇੱਕ ਦੂਜੇ ਨੂੰ ਨਹੀਂ ਮਿਲੇ। ਬੋਧੀ ਕਹਿੰਦੇ ਹਨ ਜੈਨੀ ਘਮੰਡੀ ਹਨ ਤੇ ਜੈਨੀ ਕਹਿੰਦੇ ਹਨ ਬੋਧੀ ਘਮੰਡੀ ਹਨ। ਦੋਵਾਂ ਦੀ ਉਮਰ ਵੀ ਲਗਭਗ ਇੱਕੋ ਜਿੰਨੀ ਹੀ ਸੀ। ਬੁੱਧ ਬਿਆਸੀ ਸਾਲ ਦੀ ਉਮਰ ਵਿੱਚ ਮਰੇ ਤੇ ਮਹਾਵੀਰ ਵੀ ਲਗਭਗ ਅੱਸੀ ਸਾਲ ਦੀ ਉਮਰ ਵਿੱਚ ਮਰੇ। ਦੋਵੇਂ ਹੀ ਇੱਕ ਦੂਜੇ ਦੀਆਂ ਬਦਖੋਈਆਂ ਕਰਦੇ ਰਹਿੰਦੇ ਸਨ। ਜੈਨੀ ਮਹਾਵੀਰ ਨੂੰ ਸਰਵੱਗਿਆ ਤੇ ਤ੍ਰਿਕਾਲਦਰਸ਼ੀ ਮੰਨਦੇ ਸਨ, ਪਰ ਬੋਧੀ ਉਹਨਾਂ ਦਾ ਇਹ ਕਹਿ ਕੇ ਮਜ਼ਾਕ ਉਡਾਉਂਦੇ ਸਨ ਕਿ ਤ੍ਰਿਕਾਲਦਰਸ਼ੀ ਅਖਵਾਉਣ ਵਾਲੇ ਮਹਾਵੀਰ ਇੱਕ ਵਾਰ ਹਨੇਰੇ ਵਿੱਚ ਕਿਤੇ ਜਾ ਰਹੇ ਸੀ ਕਿ ਉਹਨਾਂ ਨੇ ਰਾਹ ਵਿੱਚ ਬੈਠੇ ਕੁੱਤੇ ਦੀ ਪੂਛ ਉੱਤੇ ਪੈਰ ਰੱਖ ਦਿੱਤਾ। ਤ੍ਰਿਕਾਲਦਰਸ਼ੀ ਕਾਹਦਾ, ਜਿਹਨੂੰ ਆਪਣੀ ਦਿਵ ਦ੍ਰਿਸ਼ਟੀ ਨਾਲ ਕੁੱਤਾ ਨਹੀਂ ਦਿਸਿਆ, ਤਿੰਨਾਂ ਜਨਮਾਂ ਨੂੰ ਜਾਣਨ ਵਾਲਾ ਕਿੱਥੋਂ ਹੋ ਗਿਆ? ਇਸੇ ਤਰ੍ਹਾਂ ਹੀ ਜੈਨੀ ਵੀ ਮਹਾਤਮਾ ਬੁੱਧ ਬਾਰੇ ਕਹਿੰਦੇ ਨੇ ਕਿ ਬੁੱਧ ਇੱਕ ਦਿਨ ਭਿਕਸ਼ਾ ਮੰਗਣ ਗਏ ਤੇ ਐਸੇ ਘਰ ਦਾ ਦਰਵਾਜ਼ਾ ਜਾ ਖੜਕਾਇਆ ਜਿਹੜਾ ਚਾਲੀ ਸਾਲਾਂ ਤੋਂ ਵੀ ਵੱਧ ਸਮੇਂ ਤੋਂ ਬੰਦ ਪਿਆ ਸੀ ਤੇ ਜਿਹਦੇ ਵਿੱਚ ਕੋਈ ਨਹੀਂ ਸੀ ਰਹਿੰਦਾ। ਗਿਆਨ ਹੋ ਜਾਣ ਤੋਂ ਬਾਅਦ ਬੁੱਧ ਬਿਆਲੀ ਸਾਲ ਜਿਉਂਦੇ ਰਹੇ, ਮਹਾਵੀਰ ਚਾਲੀ ਸਾਲ ਜਿਉਂਦੇ ਰਹੇ। ਮਹਾਤਮਾ ਬੁੱਧ ਦੇ ਹੁੰਦਿਆਂ ਕਿਸੇ ਨੇ ਉਹਨਾਂ ਦੇ ਉਪਦੇਸ਼ ਨਾ ਲਿਖੇ। ਮਰਨ ਤੋਂ ਬਾਅਦ ਸਾਰਿਆਂ ਨੇ ਬੁੱਧ ਦੇ ਰਿਸ਼ਤੇਦਾਰ ਤੇ ਨਜ਼ਦੀਕੀ ਸਾਥੀ ਨੰਦ ਨੂੰ ਕਿਹਾ ਕਿ ਉਹ ਬੁੱਧ ਦੇ ਪ੍ਰਵਚਨ ਲਿਖੇ। ਬੁੱਧ ਦੇ ਮਰਨ ਦੀ ਹੀ ਦੇਰ ਸੀ ਕਿ ਬੁੱਧ ਧਰਮ ਦੇ ਛੱਤੀ ਟੁਕੜੇ ਹੋ ਗਏ। ਕੋਈ ਧੜਾ ਇੱਕ ਗੱਲ ਨਹੀਂ ਸੀ ਮੰਨਦਾ, ਕੋਈ ਦੂਜੀ ਨਹੀਂ ਸੀ ਮੰਨਦਾ। ਇਸੇ ਤਰ੍ਹਾਂ ਹੀ ਜੈਨੀਆਂ ਨਾਲ ਹੋਇਆ। ਸਿੱਖ ਗੁਰੂਆਂ ਦੀਆਂ ਸਾਰੀਆਂ ਕਿਤਾਬਾਂ ਵੀ ਬਾਅਦ ਵਿੱਚ ਲਿਖੀਆਂ ਗਈਆਂ ਹਨ, ਸਿਵਾਏ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਸਾਰੇ ਰਹਿਤਨਾਮੇ ਤੇ ਗੁਰੂਆਂ ਦੀਆਂ ਜੀਵਨੀਆਂ ਬਾਅਦ ਵਿੱਚ ਹੀ ਲਿਖੀਆਂ ਗਈਆਂ ਹਨ। ਨੱਬੇ ਫੀਸਦ ਸਿੱਖ ਵਿਦਵਾਨ ਇਹ ਮੰਨਦੇ ਨੇ ਕਿ ਦਸਮ ਗ੍ਰੰਥ ਵੀ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਦਰਬਾਰੀ ਕਵੀਆਂ ਜਾਂ ਬ੍ਰਾਹਮਣਾਂ ਨੇ ਸਿੱਖਾਂ ਨੂੰ ਭੰਬਲ ਭੂਸੇ ਵਿੱਚ ਪਾਉਣ ਲਈ ਲਿਖਿਆ ਸੀ। ਗੁਰੂ ਗੋਬਿੰਦ ਸਿੰਘ ਜੀ ਵੇਲੇ ਇਸ ਦੀ ਕੋਈ ਹੋਂਦ ਨਹੀਂ ਸੀ, ਸਿਵਾਏ ਥੋੜ੍ਹੀ ਜਿਹੀ ਬਾਣੀ ਦੇ।
ਜੋ ਗੱਲਾਂ ਮਹਾਤਮਾ ਬੁੱਧ ਦੇ ਜਿਉਂਦਿਆਂ ਹੋਈਆਂ, ਉਹਨਾਂ ਉਪਦੇਸ਼ਾਂ ਵਿੱਚ ਵੀ ਲੋਕਾਂ ਨੂੰ ਭੁਲੇਖਾ ਲੱਗ ਜਾਂਦਾ ਸੀ। ਮਹਾਤਮਾ ਬੁੱਧ ਦੇ ਆਸ਼ਰਮ ਵਿੱਚ ਸੌਣ ਤੋਂ ਪਹਿਲਾਂ ਸਮਾਧੀ ਲਈ ਜਾਂਦੀ ਸੀ। ਇੱਕ ਦਿਨ ਮਹਾਤਮਾ ਬੁੱਧ ਦੇ ਪ੍ਰਵਚਨ ਸੁਣਨ ਲਈ ਉਹਨਾਂ ਦੇ ਚੇਲਿਆਂ ਤੋਂ ਇਲਾਵਾ ਇੱਕ ਵੇਸਵਾ ਤੇ ਦੋ ਚੋਰ ਵੀ ਆਏ। ਮਹਾਤਮਾ ਜੀ ਨੇ ਆਪਣਾ ਪ੍ਰਵਚਨ ਖਤਮ ਕਰਕੇ ਫਰਮਾਇਆ ਕਿ ਜਾਓ ਹੁਣ ਰਾਤ ਦਾ ਕੰਮ ਕਰੋ। ਬੁੱਧ ਦੇ ਚੇਲੇ ਤਾਂ ਹਰ ਰੋਜ਼ ਵਾਂਗ ਧਿਆਨ ਕਰਨ ਲੱਗ ਪਏ, ਪਰ ਵੇਸਵਾ ਨੇ ਰਾਤ ਦੇ ਕੰਮ ਤੋਂ ਅਰਥ ਆਪਣੇ ਧੰਦੇ ਦਾ ਲਿਆ। ਉਸਨੇ ਸੋਚਿਆ ਮੈਂ ਇੱਥੇ ਬੈਠੀ ਹਾਂ, ਉਧਰ ਗਾਹਕ ਮੈਨੂੰ ਉਡੀਕਦੇ ਹੋਣਗੇ, ਤੇ ਇਹ ਸੋਚ ਕੇ ਉਹ ਪੇਸ਼ਾ ਕਰਨ ਲਈ ਚਲੀ ਗਈ। ਇਸੇ ਤਰ੍ਹਾਂ ਹੀ ਚੋਰਾਂ ਨੇ ਵੀ ਆਪਣੇ ਰਾਤ ਦੇ ਕੰਮ ਦਾ ਅਰਥ ਰਾਤ ਨੂੰ ਚੋਰੀ ਕਰਨ ਦਾ ਕੱਢਿਆ ਤੇ ਚੋਰੀ ਕਰਨ ਤੁਰ ਪਏ। ਹੁਣ ਇੱਕ ਹੀ ਹੁਕਮ ਤਿੰਨਾਂ ਨੇ ਵੱਖਰਾ ਵੱਖਰਾ ਸਮਝਿਆ। ਸਿੱਖਾਂ ਦੀ ਵੀ ਇਸੇ ਤਰ੍ਹਾਂ ਦੀ ਹੀ ਇੱਕ ਕਹਾਣੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਸਿੰਘ ਨੂੰ ਕਿਹਾ ਕਿ ਬਾਣੀ ਪੜ੍ਹਿਆ ਕਰੋ। ਸਾਰੇ ਸਿੰਘ ਬਾਣੀ ਪੜ੍ਹਿਆ ਕਰਦੇ ਸਨ, ਪਰ ਇੱਕ ਸਿੰਘ ਆਨੰਦ ਭਇਆ ਮੇਰੀ ਮਾਏ ਸਤਿਗੁਰ ਮੈਂ ਪਾਇਆ ਉੱਤੇ ਅੜੀ ਗਿਆ। ਉਹ ਸਿਰਫ ਇੰਨਾ ਹੀ ਪੜ੍ਹਿਆ ਕਰੇ। ਦੂਸਰੇ ਸਿੰਘਾਂ ਦੀ ਸ਼ਿਕਾਇਤ ਉੱਤੇ ਗੁਰੂ ਜੀ ਨੇ ਜਦੋਂ ਬੁਲਾ ਕੇ ਪੁੱਛਿਆ ਤਾਂ ਸਿੰਘ ਨੇ ਕਿਹਾ, ਜੀ ਆਪ ਜੀ ਨੇ ਹੀ ਤਾਂ ਆਖਿਆ ਸੀ ਕਿ ਬਾਣੀ ਪੜ੍ਹਨਾ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਉਹ ਮੈਨੂੰ ਹੋ ਚੁੱਕੀ ਹੈ, ਫਿਰ ਬਾਕੀ ਦੀ ਬਾਣੀ ਕਾਹਦੇ ਲਈ ਪੜ੍ਹਨੀ ਹੈ? ਮਹਾਤਮਾ ਬੁੱਧ ਦੇ ਹੁੰਦਿਆਂ ਵੀ ਉਹਨਾਂ ਨੂੰ ਕਈ ਵਾਰ ਆਪਣੇ ਹੀ ਬਣਾਏ ਹੋਏ ਨਿਯਮਾਂ ਵਿੱਚ ਤਬਦੀਲੀ ਕਰਨੀ ਪਈ। ਬੁੱਧ ਧਰਮ ਦਾ ਪਹਿਲਾ ਤੇ ਮੁੱਢਲਾ ਅਸੂਲ ਇਹ ਸੀ ਕਿ ਹਰ ਭਿਕਸ਼ੂ ਮੰਗ ਕੇ ਖਾਏਗਾ, ਜੀਵਾਂ ਨੂੰ ਨਹੀਂ ਸਤਾਉਣਾ ਤੇ ਨਾ ਹੀ ਮਾਰਨਾ ਹੈ। ਇਸ ਗੱਲ ਦੇ ਤਹਿਤ ਮਾਸ ਖਾਣ ਦੀ ਮਨਾਹੀ ਸੀ, ਪਰ ਨਾਲ ਇਹ ਗੱਲ ਵੀ ਸੀ ਕਿ ਜੋ ਕੋਈ ਵੀ ਚੀਜ਼ ਆਪਣੀ ਮਰਜ਼ੀ ਨਾਲ ਭਿਕਸ਼ਾ ਪਾਤਰ ਵਿੱਚ ਪਾ ਦੇਵੇ, ਚੁੱਪਚਾਪ ਸਵੀਕਾਰ ਕਰ ਲੈਣੀ ਹੈ, ਆਪਣੀ ਲੋੜ ਤੋਂ ਵੱਧ ਨਹੀਂ ਮੰਗਣਾ ਤੇ ਆਪਣੀ ਮਨਪਸੰਦ ਦਾ ਖਾਣਾ ਭਿਕਸ਼ਾ ਪਾਤਰ ਵਿੱਚ ਪਾਉਣ ਲਈ ਨਹੀਂ ਕਹਿਣਾ। ਬੁੱਧ ਦੇ ਭਿਕਸ਼ੂ ਬੜੀ ਸਖਤੀ ਨਾਲ ਇਹਨਾਂ ਨਿਯਮਾਂ ਦਾ ਪਾਲਣ ਕਰਦੇ ਸਨ, ਪਰ ਇੱਕ ਦਿਨ ਐਸਾ ਹੋਇਆ ਕਿ ਇੱਕ ਭਿਕਸ਼ੂ ਹੱਥ ਵਿੱਚ ਭਿਕਸ਼ਾ ਪਾਤਰ ਫੜੀ ਜਾ ਰਿਹਾ ਸੀ ਕਿ ਉੜਦੀ ਜਾਂਦੀ ਇੱਲ ਦੇ ਮੂੰਹ ਵਿੱਚੋਂ ਛੁੱਟ ਕੇ ਪੜਕ ਕਰਦਾ ਮਾਸ ਦਾ ਇੱਕ ਲੋਥੜਾ ਭਿਕਸ਼ਾ ਪਾਤਰ ਵਿੱਚ ਡਿੱਗ ਪਿਆ। ਉਹ ਭਿਕਸ਼ੂ ਬਹੁਤ ਸ਼ਸ਼ੋਪੰਜ ਵਿੱਚ ਪੈ ਗਿਆ ਕਿ ਬੁੱਧ ਨੇ ਤਾਂ ਕਿਹਾ ਹੈ ਕਿ ਜੋ ਚੀਜ਼ ਵੀ ਭਿਕਸ਼ਾ ਪਾਤਰ ਵਿੱਚ ਪੈ ਜਾਵੇ ਖਾ ਲੈਣੀ ਹੈ, ਪਰ ਉਹਨਾਂ ਇਹ ਵੀ ਹਦਾਇਤ ਕੀਤੀ ਹੋਈ ਹੈ ਕਿ ਮਾਸ ਨਹੀਂ ਖਾਣਾ। ਬੁੱਧ ਅਜੇ ਜਿਉਂਦਾ ਸੀ, ਇਸ ਲਈ ਸਾਰੇ ਭਿਕਸ਼ੂ ਇਕੱਠੇ ਹੋ ਕੇ ਬੁੱਧ ਕੋਲ ਗਏ ਤੇ ਹੱਲ ਪੁੱਛਿਆ। ਬੁੱਧ ਨੇ ਬੜਾ ਸੋਚਿਆ, ਸੋਚ-ਸੋਚ ਕੇ ਉਹ ਇਸ ਸਿੱਟੇ ਤੇ ਪਹੁੰਚੇ ਕਿ ਇਹ ਤਾਂ ਕੁਦਰਤੀ ਹਾਦਸਾ ਹੋ ਗਿਆ, ਰੋਜ਼-ਰੋਜ਼ ਥੋੜ੍ਹਾ ਇਸ ਤਰ੍ਹਾਂ ਹੋਵੇਗਾ। ਇਹ ਸੋਚ ਕੇ ਬੁੱਧ ਨੇ ਕਿਹਾ, ਭਿਕਸ਼ਾ ਪਾਤਰ ਵਿੱਚ ਜੋ ਪੈ ਗਿਆ ਖਾ ਲੈਣਾ ਹੈ ਤੇ ਮਰੇ ਹੋਏ ਜਾਨਵਰ ਜਾਂ ਡੰਗਰ ਦਾ ਮਾਸ ਵੀ ਖਾ ਲੈਣਾ ਚਾਹੀਦਾ, ਜਿਉਂਦੇ ਨੂੰ ਮਾਰ ਕੇ ਨਹੀਂ ਖਾਣਾ ਚਾਹੀਦਾ। ਇਸ ਗੱਲ ਦਾ ਅਸਰ ਇਹ ਹੋਇਆ ਕਿ ਜਿਹੜੇ ਜਿਹੜੇ ਦੇਸ਼ ਵਿੱਚ ਬੁੱਧ ਧਰਮ ਦਾ ਫੈਲਾਅ ਹੋਇਆ, ਜਿਵੇਂ ਚੀਨ, Japan, Korea, Thailand, Sri Lanka, Burma, Vietnam ਤੇ ਹੋਰ ਦੇਸ਼, ਉੱਥੋਂ ਦੇ ਹੋਟਲਾਂ ਦੇ ਬਾਹਰ ਲਿਖਿਆ ਹੁੰਦਾ ਇੱਥੇ ਆਪਣੇ ਆਪ ਮਰੇ ਹੋਏ ਡੰਗਰਾਂ ਦਾ ਮਾਸ ਮਿਲਦਾ ਹੈ। ਹੁਣ ਕੋਈ ਵੀ ਬੰਦਾ ਇਹ ਸਮਝ ਸਕਦਾ ਕਿ ਆਪਣੇ ਆਪ ਇੰਨੇ ਡੰਗਰ ਕਿਵੇਂ ਮਰ ਗਏ ਤੇ ਮਰੇ ਵੀ ਤਾਂ ਉਹ ਦੂਰ ਦੁਰਾਡੇ ਤੋਂ ਗਰਮ ਜਲਵਾਯੂ ਵਾਲੇ ਦੇਸ਼ਾਂ ਵਿੱਚ ਸ਼ਹਿਰਾਂ ਤੇ ਹੋਟਲਾਂ ਤੱਕ ਪਹੁੰਚਾਏ ਕਿਵੇਂ ਜਾ ਸਕਦੇ ਹਨ। ਬਸ ਲੋਕਾਂ ਨੇ ਆਪੇ ਹੀ ਤਰੀਕਾ ਲੱਭ ਲਿਆ। ਮਿਸਾਲ ਦੇ ਤੌਰ ਤੇ ਲਦਾਖ ਬੁੱਧ ਧਰਮ ਮੰਨਣ ਵਾਲਿਆਂ ਦਾ ਇਲਾਕਾ ਹੈ। ਉੱਥੇ ਰੇਂਡੀਅਰ ਨਾਂ ਦਾ ਇੱਕ ਐਸਾ ਜਾਨਵਰ ਹੈ ਜਿਹੜਾ ਦੁੱਧ ਪੀਣ, ਬਰਫ਼ ਤੇ ਗੱਡੀਆਂ ਚੱਲਣ ਤੇ ਖਾਣ ਦੇ ਵੀ ਕੰਮ ਆਉਂਦਾ ਹੈ। ਲਦਾਖ ਦੇ ਹਿਮਾਲਿਅਨ ਉਚਾਈ ਵਾਲੇ ਖੇਤਰਾਂ ਵਿੱਚ ਪਾਲਤੂ ਜਾਨਵਰ ਹੈ। ਕੀ ਕੀਤਾ ਜਾਂਦਾ ਕਿ ਬੋਧੀ ਰੇਂਡੀਅਰ ਨੂੰ ਪਹਾੜ ਤੇ ਲੈ ਜਾਂਦੇ ਨੇ ਤੇ ਉੱਤੋਂ ਧੱਕਾ ਦੇ ਦਿੰਦੇ ਹਨ। ਇੰਨੀ ਉਚਾਈ ਤੋਂ ਥੱਲੇ ਡਿੱਗ ਕੇ ਉਹ ਮਰ ਜਾਂਦਾ। ਧੱਕਾ ਦੇਣ ਵਾਲਾ ਕਹਿੰਦਾ, ਮੈਂ ਥੋੜ੍ਹਾ ਮਾਰਿਆ, ਆਪੇ ਡਿੱਗ ਕੇ ਮਰ ਗਿਆ। ਜਾਂ ਫਿਰ ਰੇਂਡੀਅਰ ਨੂੰ ਖੂਬ ਛੋਲੇ ਚਾਰ ਦਿੱਤੇ ਜਾਂਦੇ ਨੇ ਤੇ ਰਜਾ ਕੇ ਪਾਣੀ ਪਿਆ ਦਿੰਦੇ ਨੇ, ਜਿਸ ਨਾਲ ਉਹ ਆਫਰ ਕੇ ਮਰ ਜਾਂਦਾ ਹੈ। ਘਰ ਵਾਲੇ ਇਹ ਕਹਿ ਕੇ ਪਾਪ ਮੁਕਤ ਹੋ ਜਾਂਦੇ ਨੇ ਕਿ ਆਪੇ ਖਾ ਪੀ ਕੇ ਮਰਿਆ, ਅਸਾਂ ਥੋੜ੍ਹਾ ਮਾਰਿਆ। ਬਸ ਹਰ ਇਲਾਕੇ ਵਿੱਚ ਆਪੇ ਹੀ ਤਰੀਕੇ ਲੱਭ ਲਏ ਗਏ ਹਨ। ਬ੍ਰਾਹਮਣ ਨੇ ਪੂਜਾ ਪਾਠ ਆਪਣੇ ਹੱਥ ਰੱਖਿਆ, ਕਿਸੇ ਹੋਰ ਨੂੰ ਇਹ ਕੰਮ ਕਰਨ ਦੀ ਖੁੱਲ੍ਹ ਨਹੀਂ ਦਿੱਤੀ। ਇੱਥੋਂ ਤੱਕ ਕਿ ਬ੍ਰਾਹਮਣ ਨੇ ਬ੍ਰਾਹਮਣੀ ਕੰਮ ਵੀ ਵੰਡ ਲਏ ਹਨ। ਪੂਜਾ ਪਾਠ ਵਾਲੇ ਬ੍ਰਾਹਮਣ ਹੋਰ ਹੁੰਦੇ ਹਨ ਤੇ ਮਰੇ ਦਾ ਸੰਸਕਾਰ ਕਰਾਉਣ ਵਾਲੇ ਹੋਰ, ਸ਼ਰਾਧ ਖਾਣ ਵਾਲੇ ਹੋਰ ਤੇ ਟੇਵੇ ਲਾਉਣ ਵਾਲੇ ਹੋਰ, ਮੰਦਰਾਂ ਦੇ ਪੁਜਾਰੀ ਹੋਰ ਤੇ ਹਵਨ ਯੱਗ ਕਰਨ ਵਾਲੇ ਹੋਰ। ਇਹ ਸਾਰੇ ਇੱਕ ਦੂਜੇ ਦੇ ਕੰਮਾਂ ਵਿੱਚ ਨਾ ਤਾਂ ਨੁਕਸ ਕੱਢਦੇ ਹਨ ਤੇ ਨਾ ਹੀ ਜਜਮਾਨਾਂ ਸਾਹਮਣੇ ਕਿਸੇ ਦੀ ਗਲਤੀ ਕੱਢ ਕੇ ਭੰਡਦੇ ਹਨ। ਮੁਰਦੇ ਸਾੜਨ ਵਾਲੇ ਬ੍ਰਾਹਮਣ ਨੂੰ ਆਚਾਰਜ ਬ੍ਰਾਹਮਣ ਕਹਿੰਦੇ ਹਨ। ਭੁੱਲ ਕੇ ਵੀ ਉਹ ਮੁੰਡਾ ਜੰਮੇ ਵਾਲੇ ਜਾਂ ਵਿਆਹ ਵਾਲੇ ਘਰ ਨਹੀਂ ਵੜ ਸਕਦਾ। ਬੁੱਧ ਧਰਮ ਨੇ ਪਾਠ ਪੂਜਾ ਦਾ ਕੰਮ ਆਪਣੇ ਅਨੁਯਾਈਆਂ ਤੇ ਹੀ ਛੱਡ ਦਿੱਤਾ, ਨਾਲ ਦੱਸ ਦਿੱਤਾ ਕਿ ਐਨੇ ਪਾਠ ਕਰਨੇ ਚਾਹੀਦੇ ਹਨ। ਬੁੱਧ ਤੋਂ ਬਾਅਦ ਇਸ ਦੇ ਵੀ ਹੋਰ ਦੇ ਹੋਰ ਅਰਥ ਕੱਢ ਲਏ ਗਏ। ਇੱਕ ਤਕਲੀ ਵਾਲੇ ਡਮਰੂ ਜੇ ਉੱਤੇ ਮੰਤਰ ਲਿਖ ਕੇ ਬੋਧੀਆਂ ਨੇ ਹੱਥਾਂ ਵਿੱਚ ਫੜ ਲਏ। ਉਹਨਾਂ ਚਰਖੀਆਂ ਜੀਆਂ ਨੂੰ ਘੁਮਾ ਦਿੱਤਾ, ਜਿੰਨੀ ਵਾਰ ਘੁੰਮ ਜਾਣ ਓਨੇ ਪਾਠ ਹੋ ਗਏ। ਇਸ ਤਰ੍ਹਾਂ ਬੋਧੀ ਸਾਰਾ ਦਿਨ ਹੀ ਡਮਰੂ ਜਿਹਾ ਘੁਮਾਈ ਜਾਂਦੇ ਹਨ, ਪਰ ਇਸ ਦੇ ਉਲਟ ਬ੍ਰਾਹਮਣ ਨੇ ਆਪਣੇ ਆਪ ਨੂੰ ਜਾਂ ਆਪਣੇ ਪਰਿਵਾਰ ਨੂੰ ਨਿਰਦੋਸ਼ ਸਾਬਤ ਕਰਨ ਦੇ ਤਰੀਕੇ ਵੀ ਲੱਭੇ ਹੋਏ ਹਨ। ਲੋਕਾਂ ਨੂੰ ਪਤਾ ਵੀ ਲੱਗ ਜਾਂਦਾ ਕਿ ਬ੍ਰਾਹਮਣ ਸਾਨੂੰ ਬੇਵਕੂਫ ਬਣਾ ਰਿਹਾ, ਪਰ ਫਿਰ ਵੀ ਬ੍ਰਾਹਮਣ ਦਾ ਕੁਝ ਵਿਗਾੜ ਨਹੀਂ ਸਕਦੇ। ਬ੍ਰਾਹਮਣ ਨੇ ਲੋਕਾਂ ਨੂੰ ਦੱਸਿਆ ਹੋਇਆ ਹੈ ਕਿ ਜੇ ਕਿਸੇ ਹੱਥੋਂ ਬਿੱਲੀ ਮਰ ਜਾਵੇ ਤਾਂ ਘੋਰ ਪਾਪ ਹੁੰਦਾ ਹੈ। ਸੋਨੇ ਦੀ ਬਿੱਲੀ ਭਾਵੇਂ ਥੋੜ੍ਹੇ ਜਿਹੇ ਸੋਨੇ ਦੀ ਹੀ ਹੋਵੇ, ਬਣਵਾ ਕੇ ਬ੍ਰਾਹਮਣ ਨੂੰ ਦਾਨ ਕਰਨ ਨਾਲ ਪਾਪ ਲੱਥਦਾ, ਨਹੀਂ ਤਾਂ ਬਿੱਲੀ ਸਵਰਗ ਦਾ ਰਾਹ ਰੋਕ ਲੈਂਦੀ ਹੈ ਤੇ ਪਚਿੰਡੇ ਮਾਰ-ਮਾਰ ਕੇ ਮਾਤ ਲੋਕ ਦੇ ਪ੍ਰਾਣੀ ਦਾ ਮੂੰਹ ਵਲੂੰਧਰ ਦਿੰਦੀ ਹੈ। ਕਿਸੇ ਬੰਦੇ ਨੇ ਇੱਕ ਦਿਨ ਆ ਕੇ ਬ੍ਰਾਹਮਣ ਨੂੰ ਪੁੱਛਿਆ, ਪੰਡਤ ਜੀ, ਬਿੱਲੀ ਮਾਰਿਆਂ ਕਿੰਨਾ ਕੁ ਪਾਪ ਲੱਗਦਾ? ਬਹੁਤ, ਪੰਡਤ ਨੇ ਕਿਹਾ, ਤੇ ਉਪਾਅ ਹੈ ਸੋਨੇ ਦੀ ਬਿੱਲੀ ਬਣਾ ਕੇ ਬ੍ਰਾਹਮਣ ਨੂੰ ਚੜਾਉਣੀ। ਉਸ ਬੰਦੇ ਨੇ ਕਿਹਾ, ਪੰਡਤ ਜੀ, ਫਿਰ ਤਿਆਰੀ ਕਸ ਲਓ, ਤੁਹਾਡੀ ਛੋਟੀ ਨੂੰਹ ਸੰਤੋਸ਼ ਨੇ ਬਿੱਲੀ ਮਾਰ ਦਿੱਤੀ ਹੈ। ਇੱਕ ਵਾਰ ਤਾਂ ਬ੍ਰਾਹਮਣ ਹਿੱਲਿਆ, ਪਰ ਫਿਰ ਛੇਤੀ ਹੀ ਸੰਭਲ ਗਿਆ ਤੇ ਕਹਿਣ ਲੱਗਾ, ਜੇ ਬਿੱਲੀ ਮਾਰੀ ਸੰਤੋਸ਼, ਫਿਰ ਕੋਈ ਨਹੀਂ ਦੋਸ਼। ਬੁੱਧ ਦੇ ਮਰਨ ਤੋਂ ਬਾਅਦ ਬੁੱਧ ਧਰਮ ਵਿੱਚ ਝੱਟ ਬ੍ਰਾਹਮਣ ਪ੍ਰਵੇਸ਼ ਕਰ ਗਏ। ਬੁੱਧ ਦੇ ਬਾਰਾਂ ਬ੍ਰਾਹਮਣ ਚੇਲਿਆਂ ਨੇ ਬੁੱਧ ਧਰਮ ਦੇ ਗ੍ਰੰਥ ਲਿਖੇ ਹਨ। ਇਸ ਲਈ ਉਹਨਾਂ ਦੀ ਸ਼ੁਰੂਆਤ ਇੰਨੀ ਸੋਹਣੀ ਹੈ ਕਿ ਪੜ੍ਹਦੇ ਸਾਰ ਦਿਲ ਖੁਸ਼ ਹੋ ਜਾਂਦਾ ਹੈ, ਕਿਉਂਕਿ ਬ੍ਰਾਹਮਣ ਵਿੱਚ ਇਹ ਗੁਣ ਤਾਂ ਹੈ ਕਿ ਅਗਲੇ ਦੇ ਢਿੱਡ ਵਿੱਚ ਵੜ ਜਾਂਦਾ ਹੈ। ਲਿਖਣ ਲੱਗਿਆਂ ਉਸਨੇ ਬੁੱਧ ਧਰਮ ਦੀ ਕਿਸੇ ਗੱਲ ਦੀ ਵੀ ਜ਼ਿੰਮੇਵਾਰੀ ਆਪਣੇ ਸਿਰ ਨਹੀਂ ਲਈ। ਗੱਲ ਸ਼ੁਰੂ ਕਰਨ ਲੱਗਾ ਲਿਖਦਾ ਹੈ, ਐਸਾ ਮੈਨੇ ਸੁਨਾ ਹੈ, ਫਿਰ ਅੱਗੋਂ ਗੱਲ ਲਿਖ ਦਿੰਦਾ। ਇਸ ਤਰ੍ਹਾਂ ਜੋ ਉਹਨਾਂ ਨੇ ਕਿਹਾ ਮੈਂ ਇਹੀ ਲਿਖ ਰਿਹਾ ਹਾਂ। ਬ੍ਰਾਹਮਣ ਨੇ ਬੜੀ ਖੱਚਰ ਵਿੱਦਿਆ ਨਾਲ ਲਿਖਤਾਂ ਲਿਖੀਆਂ ਹਨ। ਇਹਨਾਂ ਲਿਖਤਾਂ ਨੇ ਬੁੱਧ ਧਰਮ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਸਿੱਖਾਂ ਦੇ ਦਸਮ ਗ੍ਰੰਥ ਵਿੱਚ ਵੀ ਹੂਬਹੂਬ ਇਹੀ ਸ਼ੈਲੀ ਮਿਲਦੀ ਹੈ। ਗੱਲ ਸ਼ੁਰੂ ਕਰਨ ਦਾ, ਖਤਮ ਕਰਨ ਦਾ ਸਾਰਾ ਢੰਗ ਇਹੋ ਹੀ ਹੈ। ਜਿੱਥੇ ਵਾਲਾ ਕਰਨਾ ਹੋਵੇ ਉੱਥੇ ਲਿਖਿਆ ਹੁੰਦਾ, ਗ੍ਰੰਥ ਕਿਤੇ ਵੱਡਾ ਨਾ ਹੋ ਜਾਵੇ, ਇਸੇ ਲਈ ਇਸ ਗੱਲ ਨੂੰ ਮੈਂ ਇੱਥੇ ਹੀ ਛੱਡਦਾ। ਪਰ ਜਿੱਥੇ ਉਸ ਨੂੰ ਲਿਖਣ ਨੂੰ ਮਸਾਲਾ ਮਿਲਦਾ ਜਾਂਦਾ, ਲਿਖੀ ਜਾਂਦਾ। ਸਾਰਾ ਦਸਮ ਗ੍ਰੰਥ ਹੂਬਹੂਬ ਬੁੱਧ ਧਰਮ ਦੇ ਗ੍ਰੰਥਾਂ ਦੀ ਸ਼ੈਲੀ ਵਾਲਾ ਹੈ।
ਬੋਧੀ ਧਰਮ ਗ੍ਰੰਥ ਵਿੱਚ ਕਿਤੇ-ਕਿਤੇ ਚਾਹ ਦੀ ਵੀ ਸਿਫਤ ਕੀਤੀ ਮਿਲਦੀ ਹੈ। ਬੋਧੀ ਸਮਝਦੇ ਹਨ ਕਿ ਚਾਹ ਪੀਣ ਨਾਲ ਨੀਂਦ ਨਹੀਂ ਆਉਂਦੀ ਤੇ ਧਿਆਨ ਕਰਨ ਲਈ ਚਾਹ ਪੀਣੀ ਚੰਗੀ ਹੈ। ਪਰ ਕਈ ਸਿੱਖ ਜਥੇਬੰਦੀਆਂ ਅਨਪੜ੍ਹਤਾ ਵੱਸ ਚਾਹ ਦੇ ਵਿਰੁੱਧ ਹਨ। ਉਹ ਕਹਿੰਦੇ ਹਨ ਚਾਹ ਨੂੰ ਚਮੜੇ ਦੀ ਪੁੱਠ ਦਿੱਤੀ ਜਾਂਦੀ ਹੈ, ਪਰ ਉਧਰ ਨਲਕੇ ਦਾ ਪਾਣੀ ਪੀ ਲੈਂਦੇ ਹਨ ਜਿਹਦੇ ਵਿੱਚ ਚਮੜੇ ਦੀ ਬੋਕੀ ਹੁੰਦੀ ਹੈ। ਬ੍ਰਾਹਮਣ ਨੇ ਜਿੱਥੇ ਬੁੱਧ ਗ੍ਰੰਥਾਂ ਵਿੱਚ ਰਲਾ ਕੀਤਾ, ਉੱਥੇ ਅਮਲੀ ਤੌਰ ਤੇ ਵੀ ਬੜਾ ਨੁਕਸਾਨ ਕੀਤਾ। ਸ਼੍ਰੀਲੰਕਾ ਦੇ ਕੈਂਡੀ ਸ਼ਹਿਰ ਵਿੱਚ ਇੱਕ ਮੰਦਰ ਹੈ ਜਿੱਥੇ ਕਿਹਾ ਜਾਂਦਾ ਕਿ ਇੱਥੇ ਮਹਾਤਮਾ ਬੁੱਧ ਦਾ ਨਹੁੰ ਪਿਆ ਸੀ। ਉਸ ਨਹੁੰ ਦੀ ਕਈ ਵਾਰ ਜਾਂਚ ਹੋ ਚੁੱਕੀ ਹੈ। ਸਾਰੇ ਮੈਡੀਕਲ ਮਾਹਰਾਂ ਨੇ ਫਤਵਾ ਦਿੱਤਾ ਕਿ ਇਹ ਨਹੁੰ ਬੰਦੇ ਦਾ ਤਾਂ ਬਿਲਕੁਲ ਵੀ ਨਹੀਂ, ਹਾਂ ਕਿਸੇ ਜਾਨਵਰ ਦਾ ਹੋ ਸਕਦਾ, ਪਰ ਬੋਧੀ ਨਹੀਂ ਮੰਨਦੇ। ਇਹ ਕੰਮ ਵੀ ਬ੍ਰਾਹਮਣ ਦਾ ਹੀ ਹੈ। ਹੁਣ ਤਾਂ ਇਹ ਗੱਲ ਬਹੁਤੇ ਬੋਧੀ ਵੀ ਮੰਨਣ ਲੱਗ ਪਏ ਹਨ। ਮੈਨੂੰ ਇਸ ਮੰਦਰ ਵਿੱਚ ਜਾ ਕੇ ਨਹੁੰ ਦੇ ਦਰਸ਼ਨ ਕਰਨ ਲਈ ਪੂਰੇ ਦੋ ਦਿਨ ਲੱਗ ਗਏ ਸਨ। ਸੱਚਮੁੱਚ ਹੀ ਵੇਖਣ ਨੂੰ ਉਹ ਨਹੁੰ ਬੰਦੇ ਦਾ ਨਹੀਂ ਲੱਗਦਾ। ਇਸ ਮੰਦਰ ਦੀ ਬਹੁਤ ਮਾਨਤਾ ਹੈ। ਬੋਧੀਆਂ ਦਾ ਧਰਮ ਗ੍ਰੰਥ ਧੰਮਪਦ ਹੈ। ਇਸ ਗ੍ਰੰਥ ਵਿੱਚ ਦਰਜ ਬਹੁਤੀਆਂ ਸਿੱਖਿਆਵਾਂ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਿੱਖਿਆਵਾਂ ਨਾਲ ਮਿਲਦੀਆਂ ਜੁਲਦੀਆਂ ਹਨ। ਬ੍ਰਾਹਮਣ ਨੇ ਬੁੱਧ ਧਰਮ ਨੂੰ ਇਸ ਤਰੀਕੇ ਨਾਲ ਰੋਲਿਆ ਹੈ ਕਿ ਹੁਣ ਭਾਰਤ ਵਿੱਚ ਇਸ ਦੇ ਦੁਬਾਰਾ ਫੈਲਣ ਦੀ ਕੋਈ ਸੰਭਾਵਨਾ ਨਹੀਂ। ਬੁੱਧ ਧਰਮ ਜਿਹੜਾ ਬਹੁਤ ਹੀ ਸਿੱਧਾ ਸਾਦਾ ਤੇ ਆਮ ਲੋਕਾਂ ਦੀ ਸਮਝ ਵਿੱਚ ਆਉਣ ਵਾਲਾ, ਉਹਨਾਂ ਦੀ ਆਪਣੀ ਬੋਲੀ ਵਿੱਚ ਸੀ, ਕਾਫੀ ਉਲਝਾ ਦਿੱਤਾ ਗਿਆ। ਹੁਣ ਸਿੱਖਾਂ ਦੇ ਰਹਿਤਨਾਮਿਆਂ ਵਾਂਗ ਬੁੱਧ ਗ੍ਰੰਥਾਂ ਵਿੱਚ ਤੇਤੀ ਹਜ਼ਾਰ ਨਿਯਮ ਹਨ, ਜਿਨ੍ਹਾਂ ਉੱਤੇ ਅਮਲ ਕਰਨਾ ਜ਼ਰੂਰੀ ਹੈ। ਕਿਵੇਂ ਤੁਰਨਾ ਹੈ, ਕਿਵੇਂ ਬਹਿਣਾ ਹੈ, ਕਿਵੇਂ ਕੱਪੜੇ ਪਹਿਨਣੇ ਹੈ, ਕਿਵੇਂ ਮੋਢੇ ਉੱਤੇ ਚਾਦਰ ਰੱਖਣੀ ਆਦਿ। ਇਸ ਧਰਮ ਨੂੰ ਉੱਕਾ ਖਤਮ ਕਰਨ ਲਈ ਤੇ ਬਦਨਾਮ ਕਰਨ ਲਈ ਬ੍ਰਾਹਮਣਾਂ ਨੇ ਬੜੀਆਂ ਕਹਾਣੀਆਂ ਘੜ ਲਈਆਂ ਹਨ। ਇੱਕ ਕਹਾਣੀ ਇਹ ਹੈ ਕਿ ਬ੍ਰਾਹਮਣਾਂ ਨੇ ਸਾਰੀ ਦੁਨੀਆ ਦਾ ਇੰਨਾ ਪਰ ਉਪਕਾਰੀ ਸੁਧਾਰ ਕਰ ਦਿੱਤਾ ਕਿ ਨਰਕ ਵਿੱਚ ਕੋਈ ਜਾਣੋਂ ਹੀ ਹਟ ਗਿਆ, ਕਿਉਂਕਿ ਸਾਰੇ ਲੋਕ ਸਵਰਗ ਵਿੱਚ ਹੀ ਜਾਂਦੇ ਸਨ। ਇਸ ਲਈ ਧਰਮਰਾਜ ਨੇ ਪਰਮਾਤਮਾ ਕੋਲ ਸ਼ਿਕਾਇਤ ਕੀਤੀ ਕਿ ਹੁਣ ਕੀ ਕਰੀਏ, ਨਰਕ ਤਾਂ ਖਾਲੀ ਪਿਆ। ਤਾਂ ਪਰਮਾਤਮਾ ਨੇ ਕਿਹਾ ਕਿ ਫਿਕਰ ਦੀ ਕੋਈ ਲੋੜ ਨਹੀਂ, ਮੈਂ ਬੁੱਧ ਦੇ ਰੂਪ ਵਿੱਚ ਇਸ ਧਰਤੀ ਉੱਤੇ ਜਾ ਕੇ ਲੋਕਾਂ ਨੂੰ ਇੰਨਾ ਖਰਾਬ ਤੇ ਅਧਾਰਮਿਕ ਕਰ ਦਿਆਂਗਾ ਕਿ ਨਰਕਾਂ ਵਿੱਚ ਪਹਿਲਾਂ ਵਾਂਗ ਹੀ ਗਹਿਮਾ ਗਹਿਮੀ ਹੋ ਜਾਵੇਗੀ। ਸ਼ੰਕਰਾਚਾਰੀਆ ਦੇ ਹੁਕਮ ਨਾਲ ਬਾਰਾਂ ਲੱਖ ਬੋਧੀ ਮੌਤ ਦੇ ਘਾਟ ਉਤਾਰ ਦਿੱਤੇ ਗਏ ਸਨ। ਅੱਜ ਬੁੱਧ ਧਰਮ ਚੀਨ, Tibet, Laos, Cambodia, Burma, Lanka, Vietnam, Japan, Thailand ਅਤੇ ਹੋਰ ਦੇਸ਼ਾਂ ਵਿੱਚ ਤਾਂ ਵੱਧ ਫੁੱਲ ਰਿਹਾ, ਪਰ ਭਾਰਤ ਜਿੱਥੇ ਇਸ ਦਾ ਜਨਮ ਹੋਇਆ ਸੀ ਵਿੱਚੋਂ ਲਗਭਗ ਖਤਮ ਹੋ ਚੁੱਕਾ ਹੈ। ਹਿੰਦੂ ਅਜਗਰ ਇਸ ਨੂੰ ਨਿਗਲ ਚੁੱਕਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।